ਅਮਰੀਕਾ ਭੇਜਣ ਦਾ ਝਾਂਸਾ ਦੇ ਕੇ ਮਾਰੀ ਆਪਣੇ ਹੀ ਰਿਸ਼ਤੇਦਾਰ ਨਾਲ ਪੱਚੀ ਲੱਖ ਦੀ ਠੱਗੀ। ਸਤਨਾਮ ਸਿੰਘ ਪੁੱਤਰ ਬਾਬੂ ਸਿੰਘ ਵਾਸੀ ਬ੍ਰਹਮਪੁਰ ਨੇ ਅਮਰੀਕਾ ਭੇਜਣ ਦੇ ਨਾਂ ਤੇ ਆਪਣੇ ਹੀ ਰਿਸ਼ਤੇਦਾਰ ਭੋਲਾ ਸਿੰਘ ਚਾਂਗਲੀ ਨਾਲ ਪੱਚੀ ਲੱਖ ਰੁਪਏ ਦੀ ਠੱਗੀ ਮਾਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਤਹਿਤ ਪੀੜਤ ਪਰਿਵਾਰ ਵੱਲੋਂ ਪੈਸੇ ਨਾ ਮਿਲਦੇ ਦੇਖ ਦੋਸ਼ੀ ਦੇ ਪਰਿਵਾਰ ਦੇ ਘਰ ਦੇ ਅੱਗੇ ਤਕਰੀਬਨ ਇੱਕ ਮਹੀਨੇ ਤੋਂ ਧਰਨਾ ਮਾਰ ਕੇ ਬੈਠੇ ਹਨ, ਜਿਸ ਦੇ ਤਹਿਤ ਸੰਘਰਸ਼ ਨੂੰ ਤੇਜ਼ ਕਰਦਿਆਂ ਦਿਨ ਬ ਦਿਨ ਗਿਣਤੀ ਵੱਧਦੀ ਜਾ ਰਹੀ ਹੈ, ਜਿਸ ਦੇ ਤਹਿਤ ਅੱਜ ਪ- ਨੌਜਵਾਨ ਆਗੂ ਭਾਨਾ ਸਿੱਧੂ ਇਸ ਧਰਨੇ ਵਿੱਚ ਸ਼ਮੂਲੀਅਤ ਕਰਨ ਲਈ ਪਹੁੰਚੇ। ਪੀੜਤ ਪਰਿਵਾਰ ਦੇ ਭੋਲਾ ਸਿੰਘ ਅਤੇ ਮਨਜੀਤ ਕੌਰ ਜੋ ਕਿ ਇਨਸਾਫ ਮਿਲਦਾ ਨਾ ਦੇਖ ਕੇ ਅੱਜ ਪਿੰਡ ਬ੍ਰਹਮਪੁਰ ਦੀ ਪਾਣੀ ਵਾਲੀ ਟੈਂਕੀ ਦੇ ਉੱਪਰ ਚੜ੍ਹ ਗਏ, ਜਿਸ ਨੂੰ ਲਾਹੁਣ ਦੇ ਲਈ ਬਹੁਤ ਜ਼ਿਆਦਾ ਮੁਸ਼ੱਕਤ ਕਰਨੀ ਪਈ, ਪਰ ਉਹ ਨਾ ਮੰਨਦੇ ਦੇਖ ਕੇ ਐਸਐਚਓ ਗੁਰਸੇਵਕ ਸਿੰਘ ਅਤੇ ਜ਼ਿਲ੍ਹਾ ਪ੍ਰਸ਼ਾਸਨ ਉੱਥੇ ਹਾਜ਼ਰ ਸਨ, ਜਿਸ ਦੇ ਤਹਿਤ ਅੱਜ ਭਾਨਾ ਸਿੱਧੂ ਨੇ ਆਪਣੇ ਵਿਸ਼ਵਾਸ ਦਿੰਦਿਆਂ ਇਨਸਾਫ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਨ ਦੀ ਗੱਲ ਆਖੀ, ਜਿਸ ਦੇ ਤਹਿਤ ਭੋਲਾ ਸਿੰਘ ਅਤੇ ਮਨਜੀਤ ਕੌਰ ਉਹਨਾਂ ਦੇ ਵਿਸ਼ਵਾਸ ਦਿਵਾਉਣ ਤੇ ਟੈਂਕੀ ਤੋਂ ਥੱਲੇ ਆਏ। ਇਸ ਦੇ ਜਿਸ ਦੇ ਤਹਿਤ ਉਹਨਾਂ ਦੱਸਿਆ ਕਿ ਅਦਾਲਤ ਦੇ ਹੁਕਮਾਂ ਦੀ ਉਲੰਘਣਾ ਕਰਦਿਆਂ ਵੀ ਜਿਹੜਾ ਦੋਸ਼ੀ ਪਰਿਵਾਰ ਹੈ ਉਹ ਪੈਸੇ ਦੇਣ ਤੇ ਹਾਮੀ ਨਹੀਂ ਭਰ ਰਿਹਾ, ਜਿਸ ਦੇ ਤਹਿਤ ਭਾਨਾ ਸਿੱਧੂ ਨੇ ਅੱਜ ਲੋਕਾਂ ਨੂੰ
ਬਹਿ ਜਾਓ ਦੋ ਮਿੰਟ। ਪਹਿਲਾਂ ਤਾਂ ਆਪਾਂ ਥੋੜੀ ਜਿਹੀ ਗੱਲ ਇਹਦੇ ਬਾਰੇ ਕਰ ਲੈਂਦੇ ਆ। ਇਹ ਗੱਲ ਕੀ ਸੀਗੀ? ਪਹਿਲਾਂ ਤਾਂ ਮੇਰੇ ਕੋਲੇ ਪਰਿਵਾਰ ਬਾਈ ਗਿਆ, ਉਦੋਂ ਵੀ ਮੈਂ ਉਹਨਾਂ ਨੂੰ ਫੋਨ ਲਾਇਆ ਵੀ ਆਪਾਂ ਬਿਠਾ ਕੇ ਗੱਲ ਕਰਾ ਦਿੰਦੇ ਆ, ਵੀ ਚਲੋ ਚਲੋ ਜਿਹੜਾ ਵੀ ਕੋਰਟ ਕੇਸ ਵਾਲਾ ਸੀ ਸਾਰਾ ਮੈਂ ਕੁਝ ਵਾਪਸ ਕਰਵਾ ਦੂੰ ਜੇ ਤੁਸੀਂ ਕਿਸੇ ਗੱਲ ਤੇ ਆਉਣੇ ਹੋ। ਹੁਣ ਮੈਂ ਉੱਥੇ ਡੀਐਸਪੀ ਸਾਹਿਬ ਨਾਲ ਵੀ ਗੱਲ ਕਰਕੇ ਆਇਆ, ਫੇਰ ਮੈਂ ਇਹਨਾਂ ਦੇ ਬੇਟੇ ਨੂੰ ਲੈ ਕੇ ਆਇਆ। ਮੈਂ ਕਿਹਾ ਚੱਲ ਘਰੇ ਬੈਠ ਕੇ, ਕਹਿੰਦਾ ਘਰੇ ਬੈਠ ਕੇ ਗੱਲ ਕਰਦੇ ਆ। ਇੱਥੇ ਆ ਗਏ। ਇੱਥੇ ਆਏ ਹੋਏ ਇਹਨਾਂ ਦਾ ਜਿਹੜਾ ਮੁੰਡਾ ਉਹ ਤਾਂ ਨਿਬੜਨ ਨੂੰ ਤਿਆਰ ਹੈ, ਇਹ ਬੁੜਾ ਕਿਸੇ ਗੱਲ ਤੇ ਆਉਣ ਨੂੰ ਤਿਆਰ ਨਹੀਂ। ਜੋ ਤਾਂ ਮੁੰਡੇ ਨੂੰ ਅਸੀਂ ਇੱਧਰ ਲੈਣਾ, ਉਹ ਤਾਂ ਹਰ ਦੋਨੇ ਪੱਖਾਂ ਨੂੰ ਨਿਬੜਨ ਨੂੰ ਤਿਆਰ ਹੈ ਇਹ। ਪਰ ਜਦੋਂ ਇਹ ਕਹਿੰਦਾ ਮੇਰੇ ਬਸ ਜੇ ਤੂੰ ਮੈਥੋਂ ਉਲਟ ਕੋਈ ਫੈਸਲਾ ਲੈਤਾ, ਅੰਦਰ ਜਿਹੜੀਆਂ ਗੱਲਾਂ ਹੋਈਆਂ ਨੇ, ਮੈਂ ਤੇਰੇ ਕਿਸੇ ਗੱਲ ਨਾਲ ਖੜਦਾ ਨਹੀਂ, ਇਹ ਇਹੋ ਜਿਹਾ ਬਜ਼ੁਰਗ। ਇਸ ਕਰਕੇ ਮੈਂ ਪੂਰਾ ਮੱਥਾ ਮਾਰ ਕੇ ਆਇਆ, ਬੁੜੀ ਵੀ ਨਿਬੜਨ ਨੂੰ ਤਿਆਰ ਹੈ। ਹੁਣ ਮੈਨੂੰ ਇਹ ਕਹਿੰਦੇ ਵੀ ਕੁੜੀ ਨਾਲ, ਮੈਂ ਆਖਿਆ ਕੁੜੀ ਨਾਲ ਗੱਲ ਕਰਾ ਦਿਓ। ਉਹ ਕੁੜੀ ਕਹਿੰਦੀ ਵੀ ਚਲੋ ਆ, ਉਹਦੇ ਕਹਿੰਦੇ ਫੋਨ ਨਹੀਂ ਲੱਗਦਾ। ਤੇ ਇਹ ਗੱਲਾਂ ਨੇ ਇਹਨਾਂ ਨੂੰ ਮੈਂ ਸਾਫ਼ ਗੱਲ ਕਹਿਤੀ ਵੀ ਭਾਈ ਤੁਸੀਂ ਇਹਦਾ ਤੁਹਾਨੂੰ ਕਿਤੇ ਦੁੱਗਣਾ ਤਿੱਗਣਾ ਦੇ ਕੇ ਖੜਾ ਛੱਡਣਾ, ਪਿੰਡ ਸਾਰਾ ਤੁਹਾਡੇ ਨਗਰ ਖਿਲਾਫ ਹੋਇਆ ਖੜਾ। ਇਹ ਕਿਸੇ ਗੱਲ ਤੇ ਨਹੀਂ ਆਏ। ਜਿਹੜੀਆਂ ਗੱਲਾਂ ਅਸੀਂ ਪ੍ਰਸ਼ਾਸਨ ਨਾਲ ਕਰਕੇ ਆਏ ਆ, ਪ੍ਰਸ਼ਾਸਨ ਕਹਿੰਦਾ ਵੀ ਧੂਰੀ ਵਾਲੇ ਪ੍ਰਸ਼ਾਸਨ ਨੂੰ ਵੀ ਕੱਲ ਨੂੰ ਮਿਲ ਰਹੇ ਆ ਵੀ ਅਸੀਂ ਧਾਰਾ ਦੇ ਵਿੱਚ ਵਾਧਾ ਕਰ ਦਿੰਦੇ ਨੇ, ਪ੍ਰਾਪਰਟੀ ਅਟੈਚ ਕਰ ਦਿੰਦੇ ਹਨਾ। ਅਗਲੀ ਗੱਲ ਇਹਨਾਂ ਦੇ ਉੱਪਰ ਕੱਲ ਨੂੰ ਇਹਨਾਂ ਜਿਹੜੇ ਟਾਹਲੀਆਂ ਵੱਢੀਆਂ ਨੇਗੀਆਂ, ਉਹ ਉਹਨਾਂ ਦੇ ਉੱਪਰ ਪ੍ਰਸ਼ਾਸਨ ਕਹਿੰਦਾ, ਤੇ ਤਹਿਸੀਲਦਾਰ ਬੈਠਾ ਸੀ, ਕਹਿੰਦਾ ਅਸੀਂ ਕੱਲ ਨੂੰ ਮਿਣਤੀ ਕਰਾਂਗੇ ਜਿਹਨਾਂ ਨੇ ਟਾਹਲੀਆਂ ਇਹਨਾਂ ਨੇ ਵੱਢੀਆਂ ਹੋਈਆਂ, ਜਿਹੜੇ ਪੰਚਾਇਤ ਦਾ ਤੁਹਾਡਾ ਪਿੰਡ ਦਾ ਮਸਲਾ ਆ। ਡੀਐਸਪੀ ਕਹਿੰਦਾ ਮਤਲਬ ਠੋਕ ਕੇ ਪਰਚਾ ਦੂੰ, ਠੀਕ ਹੈ। ਤੇ ਹੁਣ ਇਹ ਜਿਹੜੀ ਕੁੱਤੇ ਦੀ ਪੂਛ ਆ ਭਰਾਵੋ ਸਿੱਧੀ ਹੋਣ ਵਾਲੀ ਨਹੀਂ ਹੈਗੀ। ਇਹਦੇ ਵਿੱਚ ਪ੍ਰਸ਼ਾਸਨ ਵੀ ਇਹ ਗੱਲ ਕਹਿੰਦਾ ਕੋਈ ਗੱਲ ਨਹੀਂ ਵੀ ਤੁਹਾਡੇ ਅਸੀਂ ਨਾਲ ਆ, ਪਰ ਆਪਾਂ ਨੂੰ ਇੱਕ ਹੱਲਾ ਗੁੱਲਾ ਹੋਰ ਵੀ ਮਾਰਨਾ ਪੈਣਾ। ਫਿਰ ਹੋਰ ਤਾਂ ਇਹਨਾਂ ਦਾ ਕੁਝ ਇਹਨਾਂ ਦੇ ਕੋਲ ਅੱਲੇ ਪੱਲੇ ਪੈਸੇ ਤਾਂ ਇਹ ਦੇ ਨਹੀਂ ਰਹੇ, ਇਹਨਾਂ ਦੀ ਫਸਲ ਵੱਢਣੀ ਪੈਣੀ ਹੈ। ਠੇਕੇ ਵਾਲੇ ਨੂੰ ਕਹਿਣਾ ਚਾਹੁੰਦੇ ਆ, ਠੇਕੇ ਦੀ ਜ਼ਮੀਨਾਂ ਕਿਹਨਾਂ ਨੇ ਆਪ ਬੀਜੀ ਹੋਈ ਆਪ ਬੀਜੀ ਹੋਈ ਹੈ। ਆਪਾਂ ਦੇਖੋ ਉਹਤੇ ਵੀ ਆਵਾਂਗੇ ਵੀ ਹੁਣ ਕੋਰਟ ਦਾ ਫੈਸਲਾ ਕਰਿਆ ਹੋਇਆ, ਉਹ ਵੀ ਸਾਨੂੰ ਆਪਾਂ ਨੂੰ ਉਪਰਾਲਾ ਕਰਨਾ ਪੈਣਾ। ਇਹ ਤਾਂ ਬੰਦਾ ਕਿਸੇ ਲਾਈਨ ਤੇ ਵੀ ਨਹੀਂ ਆ ਰਿਹਾ। ਅਸੀਂ ਮੈਂ ਅਕਸਰ ਹੀ ਦੇਖਿਆ ਵੀ ਮੈਨੂੰ ਲੱਗਦਾ ਆਹ ਮੀਡੀਆ ਖੜਾ, ਕਈ ਬੰਦੇ ਗੱਲਾਂ ਕਰਨ ਲੱਗ ਜਾਂਦੇ ਨੇ, ਸੌ ਕਰੋੜ ਤੋਂ ਉੱਪਰ ਜਿਹੜਾ ਅੰਕੜਾ ਟੱਪ ਚੁੱਕੇ ਚੁੱਕਿਆ ਉਹ ਜਿਹੜਾ ਲੋਕਾਂ ਦਾ ਪੈਸਾ ਵਾਪਸ ਕਰਾਉਣ ਵਾਲਾ। ਅਸੀਂ ਕਿਤੇ ਵੀਡੀਓ ਪਾ ਦੇਣਾ, ਅਗਲਾ ਦੋਨੇ ਹੱਥ ਅਗਲਾ ਕਹਿੰਦਾ ਨਿਬੜਦਾ ਬਾਈ ਤੂੰ ਵੀਡੀਓ ਡਿਲੀਟ ਕਰ ਦੇ, ਪੈਸੇ ਵਾਪਸ ਕਰ ਦਿੰਦੇ ਆ। ਇਹ ਆਪਾਂ ਸਾਰਾ ਸਾਰੇ ਆਪਾਂ ਭਰਾ ਆ ਗਏ, ਸਾਰਾ ਨਗਰ ਚੱਲ ਕੇ ਆ ਗਿਆ, ਤਾਂ ਕਿਸੇ ਦੇ ਬੰਦੇ ਦੇ ਦਿਮਾਗ 'ਚ ਗੱਲ 'ਚ ਨਹੀਂ ਪੈ ਰਹੀ। ਹੁਣ ਫਿਰ ਮੈਨੂੰ ਕਹਿੰਦਾ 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 ਅਸੀਂ ਕਿਹੜਾ ਪੈਸੇ ਲੈਤੇ ਨੇਗੇ। ਮੈਂ ਕਿਹਾ ਭਾਈ ਤੇਰੇ ਮੁੰਡੇ ਦੇ ਖਾਤੇ 'ਚ ਤਾਂ ਗਾਇਕ ਕਢਾਏ ਨੇਗੇ, ਉਹ ਤਾਂ ਸਬੂਤ ਹੈਗਾ ਹੀ ਆ, ਉਹਦਾ ਪੁਲਿਸ ਕੋਲੇ ਵੀ ਆ, ਸਾਰੇ ਕੋਲੇ ਸਬੂਤ ਆ। ਜਿਹੜਾ ਤੂੰ ਇਹ ਗੱਲ ਕਹਿ ਰਿਹਾ ਵੀ ਅਸੀਂ ਕਿਹੜਾ ਪੈਸੇ ਲੈਤੇ ਨੇਗੇ, ਕੁੜੀ ਦੇ ਖਾਤੇ 'ਚ ਪੈਸੇ ਪਾਏ ਸੀ ਨੇ, ਕੁੜੀ ਦੇ ਖਾਤੇ ਵਾਲੇ ਪੈਸੇ ਤੁਸੀਂ ਕਢਾਏ ਨੇ। ਇਹ ਤਾਂ ਗੱਲ ਆ ਗਈ ਇਹਨਾਂ ਦੀ ਵੀਰੋ, ਹਨਾ, ਵੀ ਆਪਾਂ ਜਿੰਨੇ ਵੀ ਜੋਗਰਾ ਆਪਾਂ ਇਹਨਾਂ ਪਰਿਵਾਰ ਨਾਲ ਖੜੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਫਸਲ ਵੱਢਣੀ ਪਵੇ, ਜੋ ਕਰਨਾ ਪਵੇ ਉਹ ਕਰਾਂਗੇ, ਠੀਕ ਹੈ। ਇਹ ਬੰਦੇ ਦੇ ਸਿਹਤ ਦੇ ਉੱਪਰ ਕੋਈ ਅਸਰ ਨਹੀਂ ਦਾ, ਇਹਨਾਂ ਦਾ ਬੇਸ਼ਰਮੀ ਧਾਰੀ ਹੋਈ ਹੈ। ਮੈਂ ਇਹਨੂੰ ਇੱਕ ਗੱਲ ਹੋਰ ਵੀ ਕਹਿਤੀ ਸੀ ਕਿ ਜਿਹੜੀ ਤੁਹਾਡੀ ਪੰਚਾਇਤ ਦੇ ਵਿੱਚ ਗੱਲ ਕਰਦਾ ਵੀ ਜਿਹੜਾ ਤੇਰਾਂ ਲੱਖ ਚ ਨਿਬੜਿਆ ਹੋਇਆ, ਮੈਂ ਦਸ ਵੀਹ ਹੋਰ ਵੀ ਕੋਈ ਦਸ ਵੀਹ ਰੁਪਏ ਜਿੰਨੇ ਵੀ ਜਿੰਨਾ ਚਲ ਜਿੰਨਾ ਵੀ ਮੈਂ ਨਾ ਕਰਕੇ ਥੋੜੇ ਮੋਟੇ ਹੋਰ ਘਟਾ ਲੂੰਗਾ। ਮੈਂ ਇੱਥੇ ਤੱਕ ਵੀ ਇਹ ਬੰਦੇ ਨੂੰ ਗੱਲ ਕਹਿਤੀ ਸੀਗੀ, ਮੁੰਡਾ ਇਸ ਗੱਲ ਤੇ ਸਹਿਮਤ ਹੋ ਗਿਆ ਸੀਗਾ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਤੇ ਆਪਾਂ ਜ਼ਮਾਨਤ ਤੋਂ ਕਹਿੰਦੇ ਕੱਲ੍ਹ ਨੂੰ ਕੈਂਸਲ ਕਰਾ ਦਿਓ, ਜਿਹੜੇ ਜ਼ਮਾਨਤੀ ਨੇ ਦੋਨੇ ਜ਼ਮਾਨਤ ਕੈਂਸਲ ਕਰਾ ਦਿਓ, ਕਹਿੰਦੇ ਅਸੀਂ ਚੱਕ ਕੇ ਅਸੀਂ ਅੰਦਰ ਸੁੱਟਾਂਗੇ। ਪ੍ਰਸ਼ਾਸਨ ਨੇ ਇਹ ਗੱਲ ਕਹਿਤੀ ਵੀ ਕੱਲ੍ਹ ਨੂੰ ਸਾਨੂੰ ਕੋਰਟ ਚੋਂ ਤੁਸੀਂ ਇਹ ਜ਼ਮਾਨਤੀ ਕੈਂਸਲ ਕਰਾ ਕੇ ਜ਼ਮਾਨਤ ਕੈਂਸਲ ਕਰਾ ਕੇ ਸਾਨੂੰ ਆਰਡਰ ਦੇ ਦਿਓ ਤਾਂ ਅਸੀਂ ਇਹਨਾਂ ਦੀ ਦੇ ਦਾਂਗੇ। ਤੀਜੀ ਗੱਲ ਜਿਹੜੀ ਤੁਸੀਂ ਦੇਖੋ ਸਮਝਣ ਵਾਲੀ ਗੱਲ ਲੋਕਾਂ ਨੂੰ ਇਹ ਆ ਬੜੀ ਜਿਹੜੀ ਕਿ ਸਮਝਾਉਣ ਵਾਲੀ ਗੱਲ ਆ, ਮੈਂ ਇਹਨਾਂ ਦੇ ਵਕੀਲ ਨਾਲ ਗੱਲ ਕਰੀ, ਵਕੀਲ ਨੂੰ ਬੜਾ ਸੌਖਾ ਸੀਗਾ, ਵਕੀਲ ਜੇ ਗੱਲ ਕਹਿੰਦਾ ਬੜਾ ਨਿਬੜ ਜਾਂਦਾ। ਵਕੀਲ ਕਹਿੰਦਾ ਸਾਡਾ ਤਾਂ ਕੰਮ ਹੀ ਇਹ ਆ ਬਾਈ, ਇਹ ਤੁਹਾਡੇ ਲੋਕ ਚੱਲ ਆਪਾਂ ਨਾਂ ਨਹੀਂ ਕਿੱਦਾਂ ਲੈਂਦੇ, ਸੁਣ ਮੇਰੀ ਗੱਲ, ਚੱਲ ਆਪਾਂ ਵੀ ਉਹ ਉੱਥੇ ਗੱਲ ਜਿਹੜੀ ਆਪਾਂ ਨਿਬੜ ਜਾਂਦੇ, ਕਿੱਡੀ ਕੁ ਵੱਡੀ ਗੱਲ ਸੀਗੀ। ਉਹ ਉਹਨੇ ਉਹ ਕਹਿੰਦਾ ਸਾਡਾ ਤਾਂ ਕੰਮ ਹੀ ਹੈ ਕੋਰਟਾਂ ਕਿਹਦੇ ਘੇਰਨਾ। ਸਵਾਲ ਤਾਂ ਹੁਣ ਤਾਂ ਆਊਗਾ ਜਦੋਂ ਉਹਨਾਂ ਨੇ ਜਲ ਨੂੰ ਦੋਨਾਂ ਜ਼ਮਾਨਤ ਨੇ ਜਾ ਕੇ ਆਪਣਾ ਜ਼ਮਾਨਤ ਵਾਪਸ ਲੈ ਲਈ ਤੇ ਇਹਨਾਂ ਦੇ ਉੱਪਰ ਉਹ ਕਹਿੰਦੇ ਸੀ ਜਦੋਂ ਸਾਨੂੰ ਕੋਰਟ ਦਾ ਆਰਡਰ ਆ ਗਿਆ ਸੀ ਉਹਨਾਂ ਅੰਦਰ ਸੁੱਟਾਂਗੇ। ਦੂਜੀ ਗੱਲ ਇਹਦੇ ਵਿੱਚ ਧਾਰਾ ਵਧਾਉਣ ਵਾਲੀ ਜਿਹੜੀ ਗੱਲ ਹੈ ਵੀ ਜਿਹੜੀ ਨਹੀਂ ਪ੍ਰਾਪਰਟੀ ਅਟੈਚ ਕਰਨ ਵਾਲੀ ਗੱਲ ਹੈ, ਉਹ ਆਪਾਂ ਨੂੰ ਕੱਲ੍ਹ ਨੂੰ ਇਹਨਾਂ ਦੇ ਨਾਲ ਕੱਲ੍ਹ ਨੂੰ ਇਹ ਮਿਲ ਲੈਣ। ਜੇ ਨਾ ਮਸਲਾ ਹੱਲ ਹੋਇਆ ਤਾਂ ਆਪਾਂ ਆਪਾਂ ਜਾ ਕੇ ਉੱਥੇ ਪ੍ਰਸ਼ਾਸਨ ਅੱਗੇ ਧਾਰਾ ਵਧਾਉਣ ਦਾ ਉੱਥੇ ਵੀ ਚਾਹੇ ਆਪਾਂ ਨੂੰ ਪ੍ਰਦਰਸ਼ਨ ਕਰਨਾ ਪਵੇ, ਜਿਹੜੀ ਕਿ ਨਹੀਂ ਪ੍ਰਾਪਰਟੀ ਅਟੈਚ ਕਰਾਉਣ ਵਾਲੀ ਗੱਲ ਹੈ। ਹੁਣ ਜਿਹੜੀ ਤੁਹਾਡੇ ਤੁਹਾਡੇ ਨਾਲ ਸਾਰਿਆਂ ਨਾਲ ਮੈਂ ਗੱਲਬਾਤ ਕਰਕੇ ਜਾਣਾ ਵੀਰੋ ਇਹ ਆ ਕਿ ਇਹ ਪੰਜਾਬ ਦੇ ਵਿੱਚ ਇੱਕ ਸਮੱਸਿਆ ਨਹੀਂ ਹੈਗੀ, ਪਿੰਡਾਂ ਦੇ ਵਿੱਚ ਇਹ ਪੰਜਾਬ ਦੇ ਵਿੱਚ ਬਹੁਤ ਸਮੱਸਿਆ ਨੇ। ਤੁਹਾਡਾ ਇਹ ਇਕੱਲਿਆਂ ਦਾ ਮਸਲਾ, ਆਪਾਂ ਸਾਰੇ ਆਏ ਹਾਂ, ਤੁਹਾਡਾ ਧੰਨਵਾਦ। ਇਹਨਾਂ ਦਾ ਇਕੱਲਿਆਂ ਦਾ ਮਸਲਾ, ਤੁਸੀਂ ਸਾਡੇ ਤੁਸੀਂ ਸਾਰੇ ਆਏ ਹੋ, ਤੁਹਾਡਾ ਧੰਨਵਾਦ। ਪਰ ਮੈਂ ਅਨੇਕਾਂ ਥਾਵਾਂ ਤੇ ਇਹ ਜਾ ਕੇ ਦੇਖਿਆ, ਅਨੇਕਾਂ ਥਾਵਾਂ ਤੇ ਮੈਂ ਗਿਆ, ਪਰ ਅੱਜ ਜੋ ਤੁਸੀਂ ਇਹ ਪ੍ਰਦਰਸ਼ਨ ਕੀਤਾ, ਆ ਮੀਡੀਆ ਮੇਰੀ ਗੱਲ ਨੂੰ ਜ਼ਰੂਰ ਚਲਾਵੇ, ਜੋ ਅੱਜ ਅਸੀਂ ਇੱਥੇ ਪ੍ਰਦਰਸ਼ਨ ਕੀਤਾ, ਇਹ ਸਾਰੇ ਜਿੰਨੇ ਵੀ ਪੰਜਾਬ ਦੇ ਵਿੱਚ ਠੱਗ ਨੇਗੇ, ਇਹ ਕੰਨ ਖੋਲ ਕੇ ਗੱਲ ਸੁਣ ਲੈਣ। ਮੈਂ ਇਕੱਲਾ ਇਸ ਪਰਿਵਾਰ ਦੀ ਮਦਦ ਨਹੀਂ ਕਰਨ ਆਇਆ, ਅਸੀਂ ਜਿਨ੍ਹਾਂ ਨੇ ਵੀ ਲੋਕਾਂ ਨੇ, ਏਜੰਟਾਂ ਨੇ ਐਵੇਂ ਲੋਕਾਂ ਦਾ ਪੈਸਾ ਖਾਧਾ, ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹਰ ਇੱਕ ਦੇ ਘਰ ਦੇ ਮੂਹਰੇ ਜਾ ਕੇ, ਬਾਰ ਦੇ ਮੂਹਰੇ ਜਾ ਕੇ ਅਸੀਂ ਉਹਨਾਂ ਦੇ ਜ਼ਮੀਨਾਂ ਦੇ ਉੱਪਰ ਜਿਹੜੀਆਂ ਪ੍ਰਾਪਰਟੀਆਂ ਦੇ ਉੱਪਰ ਜਿਹੜਾ ਕਿ ਕਬਜ਼ੇ ਕਰਾਂਗੇ। ਐ ਮਸਲੇ ਦੇ ਹੱਲ ਹੋਣ ਵਾਲੇ ਨਹੀਂ, ਕਿਉਂਕਿ ਤਾਂ ਕਰੋੜ ਸੌ ਸੌ ਦੋ ਦੋ ਕਰੋੜ ਲੈ ਕੇ ਬਹਿ ਗਏ ਅੰਦਰ।
ਤੇ ਇਹ ਸਾਰਾ ਕੁਝ ਆਉਣ ਵਾਲੇ ਦਿਨਾਂ ਵਿੱਚ ਪ੍ਰਦਰਸ਼ਨ ਹੋਣਾ ਹੈ। ਅਗਲੇ ਜਿਹੜੀ ਵੱਡੀ ਕਾਰਵਾਈ ਆ, ਇਹ ਤੁਹਾਡਾ ਕੱਲਿਆਂ ਦਾ ਮਸਲਾ, ਅਸੀਂ ਇਸ ਮੋਹਾਲੀ ਤੋਂ ਲੈ ਕੇ ਅਸੀਂ ਗਰਮੀ ਕਰਕੇ ਪ੍ਰਦਰਸ਼ਨ ਸ਼ੁਰੂ ਨਹੀਂ ਸੀ ਕਰ ਰਹੇ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਨੂੰ ਬਚਾਉਣਾ ਕਿਵੇਂ ਆ, ਨੌਜਵਾਨਾਂ ਨੂੰ ਬਚਾਉਣਾ ਕਿਵੇਂ ਆ। ਅਸੀਂ ਇਹਦਾ ਮੈਂ ਵੱਡਾ ਪ੍ਰੋਗਰਾਮ, ਵੱਡਾ ਅੰਦੋਲਨ ਮੈਂ ਮੋਹਾਲੀ ਦੇ ਵਿੱਚ ਕਰਨ ਲਈ ਜਾ ਰਿਹਾ। ਮੋਹਾਲੀ ਤੋਂ ਸ਼ੁਰੂ ਹੋ ਕੇ ਜੇਕਰ ਚਾਹੁੰਦੇ ਹੋ ਕਿ ਪੰਜਾਬ ਦੇ ਵਿੱਚ ਠੱਗੀਆਂ ਹੋਣੀਆਂ ਬੰਦ ਹੋ ਜਾਣ ਤਾਂ ਸਾਨੂੰ ਸਾਰਿਆਂ ਨੂੰ ਇਹ ਆਵਾਜ਼ ਬੁਲੰਦ ਕਰਨੀ ਪੈਣੀ ਆ। ਮੋਹਾਲੀ ਦੇ ਵਿੱਚ ਸਭ ਤੋਂ ਵੱਡੇ ਠੱਗ ਉੱਥੇ ਨੇਗੇ। ਇਹ ਤੋਂ ਬਾਅਦ ਚ ਬਠਿੰਡੇ ਚ, ਜਲੰਧਰ ਚ, ਪਟਿਆਲੇ ਚ, ਲੁਧਿਆਣੇ ਚ, ਪੰਜਾਬ ਦਾ ਉਹ ਕਿਹੜਾ ਜ਼ਿਲ੍ਹਾ, ਉਹ ਕਿਹੜਾ ਕਸਬਾ ਜਿੱਥੇ ਠੱਗ ਨਾ ਹੋਣ। ਉੱਥੋਂ ਇਹ ਪ੍ਰਦਰਸ਼ਨ ਮੈਂ ਆਉਣ ਵਾਲੇ ਦਿਨਾਂ ਵਿੱਚ ਸ਼ੁਰੂ ਕਰੂੰ। ਮੇਰੀ ਜਥੇਬੰਦੀਆਂ ਨਾਲ ਗੱਲ ਚੱਲ ਰਹੀ ਹੈ। ਇੱਕ ਜਥੇਬੰਦੀਆਂ ਦਾ ਸਹਿਯੋਗ ਲੈ ਕੇ, ਸਾਥ ਲੈ ਕੇ ਅਸੀਂ ਜਿਹੜੇ ਭਗੌੜੇ ਏਜੰਟ ਨੇ, ਜਿਨ੍ਹਾਂ ਨੇ ਸੌ ਸੌ ਦੋ ਦੋ ਸੌ ਕਰੋੜ ਦੀ ਠੱਗੀ ਮਾਰੀ ਹੋਈ ਆ, ਉਹਨਾਂ ਦੇ ਖਿਲਾਫ ਜਿਹੜੀਆਂ ਵੱਡੀਆਂ ਕਾਰਵਾਈਆਂ ਕਰਾਂਗੇ, ਕਿਉਂਕਿ ਸਰਕਾਰ ਦੇ ਅੱਜ ਤੱਕ ਜਿਹੜੇ ਕੰਨਾਂ ਦੇ ਉੱਪਰ ਜੂੰ ਨਹੀਂ ਸਰਕੀ। ਇਹ ਮਸਲਾ ਹੱਲ ਕਰਾਉਣ ਨੂੰ ਕੋਈ ਬਾਹਲੀ ਵੱਡੀ ਗੱਲ ਨਹੀਂ ਸੀਗੀ। ਮਸਲੇ ਹੱਲ ਹੋ ਸਕਦੇ ਨੇ ਜਦੋਂ ਸਰਕਾਰ ਦੀ ਸਹਿ ਹੁੰਦੀ ਹੈ, ਰਾਜਨੀਤਿਕ ਬੰਦਿਆਂ ਦੀ ਸਹਿ ਹੁੰਦੀ ਹੈ, ਉਦੋਂ ਇਹ ਮਸਲੇ ਹੱਲ ਨਹੀਂ ਹੁੰਦੇ। ਇਸ ਤਰ੍ਹਾਂ ਦਾ ਜਲੂਸ ਅਸੀਂ ਸਾਰੇ ਥਾਵਾਂ ਤੇ ਜਾ ਕੇ ਕੱਢਾਂਗੇ। ਤੇ ਅੱਜ ਦੀ ਗੱਲ ਇਹੀ ਆ ਵੀ ਭਰਾਵੋ, ਆਪਾਂ ਇਸ ਪਰਿਵਾਰ ਨਾਲ ਖੜੇ ਆ। ਇਹ ਅੰਦੋਲਨ ਐਵੇਂ ਜਿੱਕਣੋਂ ਆਪਾਂ ਜਿਹੜਾ ਚਾਲੂ ਰੱਖਾਂਗੇ। ਬਾਕੀ ਪੂਰੀ ਕਮੇਟੀ ਜਿਵੇਂ ਵੀ ਆਪਾਂ ਫੈਸਲਾ ਕਰਾਂਗੇ ਉਹ ਅੱਗੇ ਤੁਹਾਨੂੰ ਦੱਸ ਦਿੰਦੇ ਆ। ਬਾਕੀ ਜਿੱਥੇ ਵੀ ਕਿਤੇ ਗੱਲ ਤੁਹਾਡੇ ਲੋਕਾਂ ਦੀ ਹੈ, ਜਿੱਥੇ ਵੀ ਗੱਲ ਕਿਤੇ ਆ, ਮੈਂ ਤੁਹਾਡੇ ਨਾਲ ਖੜਾ। ਮੇਰੇ ਤੇ ਕੋਈ ਵੀ ਬੰਦਾ ਇੱਥੇ ਕੋਈ ਸੌ ਬੰਦਾ ਕੋਈ ਵੀਡੀਓ ਪਾਉਂਦਾ ਮੇਰੇ ਖਿਲਾਫ ਇਹ ਪਾਉਂਦਾ, ਮੈਂ ਕਹਿਣਾ ਵੀ ਕੋਈ ਵੀ ਅੱਜ ਤੱਕ ਬੰਦਾ ਅੱਜ ਤੱਕ ਲੋਕਾਂ ਨਾਲ ਖੜਿਆ, ਪੰਜ ਰੁਪਏ ਲਿਆ ਕੇ ਭਾਨੇ ਸਿੱਧੂ ਤੇ ਕੋਈ ਸਾਬਤ ਕਰ ਦੇ, ਕਿਸੇ ਤੋਂ ਪੰਜ ਰੁਪਏ ਲੈਤੇ ਹੋਣ, ਕਿਸੇ ਤੋਂ ਗੱਡੀ 'ਚ ਤੇਲ ਪਵਾਇਆ ਹੋਵੇ, ਸੱਤ ਦੇ ਵਿੱਚ ਖੜਾ ਕਰਕੇ ਮੂੰਹ ਕਾਲਾ ਕਰ ਦਿਓ। ਇਹ ਇਸ ਕਰਕੇ ਮੈਂ ਜਿਹੜੀ ਵੀ ਕੋਈ ਸੇਵਾ ਹੈ, ਸੌ ਕਰੋੜ ਰੁਪਏ ਤੋਂ ਅੱਜ ਤੱਕ ਲੋਕਾਂ ਦਾ ਅਸੀਂ ਵਾਪਸ ਕਰਵਾ ਸਕਿਆ, ਕਿੰਨੇ ਲੋਕਾਂ ਦੇ ਕੰਮ ਕਰਾ ਸਕਦੇ ਆ। ਇਹਨਾਂ ਦੇ ਵਿੱਚ ਕੋਈ ਬੰਦਾ ਪੰਜ ਰੁਪਏ ਸਾਬਤ ਕਰ ਦੇ। ਮੈਂ ਇਹਨਾਂ ਨੂੰ ਵੀ ਗੱਲ ਕਹਿ ਕੇ ਆ, ਮੈਂ ਕਿਹਾ ਮੈਂ ਤੁਹਾਡਾ ਵੀ ਰੌਲਾ ਨਿਬੜਾਉਣ ਆਇਆ। ਤੇ ਕੋਈ ਵੀ ਇਸ ਪ੍ਰਕਾਰ ਦੀ ਬੰਦਾ ਕੋਈ ਗੱਲ ਸਾਬਤ ਕਰਦੇ, ਕਿਸੇ ਦਾ ਲਾਲਚ ਹੋਵੇ, ਕਿਸੇ ਲਈ ਤੁਰੇ ਫਿਰਦੇ ਆ। ਇਹ ਸੇਵਾ ਪ੍ਰਮਾਤਮਾ ਨੇ ਲਾਈ ਹੈ, ਸੇਵਾ ਨਿਭਾਉਂਦੇ ਫਿਰਦੇ ਆ। ਇਸ ਕਰਕੇ ਜਦੋਂ ਵੀ ਕੋਈ ਇਹੋ ਜਿਹਾ ਕੋਈ ਮਸਲਾ, ਅਸੀਂ ਮੈਂ ਜਿੱਥੇ ਵੀ ਮੈਨੂੰ ਖੜਾ ਲਿਓ, ਅਸੀਂ ਆਉਣ ਨੂੰ ਤਿਆਰ ਹਾਂ। ਪਰ ਤੁਸੀਂ ਜਿਹੜਾ ਅੱਜ ਇਹ ਪਰਿਵਾਰ ਦੇ ਵਿੱਚ ਐਡੀ ਵੱਡੀ ਗਿਣਤੀ ਦੇ ਵਿੱਚ ਆਏ ਹੋ, ਇਹ ਬਹੁਤ ਵੱਡਾ ਸੁਨੇਹਾ ਪੂਰੇ ਪੰਜਾਬ ਦੇ ਵਿੱਚ ਜਾਣਾ ਹੈ ਵੀ ਲੋਕ ਇਕੱਠੇ ਨੇਗੇ। ਜੇ ਲੋਕਾਂ ਨਾਲ ਠੱਗੀਆਂ ਮਾਰੋਗੇ ਐਵੇਂ ਜ਼ਿਕਰ ਜਲੂਸ ਨਿਕਲਣਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਪਰਿਵਾਰ ਨਾਲ ਖੜੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਹੜਾ ਮਸਲਾ ਸੀਗਾ ਜੀ, ਇਹ ਕਿਵੇਂ ਨਿਬੜਿਆ ਜੀ?
ਜਿਹੜਾ ਅੱਜ ਵਾਲਾ ਮਸਲਾ ਜੀ, ਇਹ ਇਹ ਦੇਖੋ ਪ੍ਰਸ਼ਾਸਨ ਨੇ ਬਥੇਰਾ ਜ਼ੋਰ ਲਾ ਕੇ ਦੇਖਿਆ, ਅਸੀਂ ਬਥੇਰਾ ਜ਼ੋਰ ਲਾਇਆ। ਕੋਰਟ ਦੇ ਵਿੱਚੋਂ ਕੋਰਟ ਨੇ ਫੈਸਲਾ ਕੀਤਾ ਹੋਇਆ, ਕੋਰਟ ਨੇ ਸਮਝੌਤਾ ਕਰਾਤਾ ਸੀ ਵੀ ਤੁਸੀਂ ਇੰਨੇ ਦੇ ਪੈਸੇ ਵਾਪਸ ਦਿਓ। ਇਹਦੇ ਵਿੱਚ ਇਹ ਬੰਦਾ ਕਿਸੇ ਅੱਜ ਦੀ ਗੱਲ ਤੇ ਨਹੀਂ ਆਇਆ। ਪਰ ਇਹਦੇ ਵਿੱਚ ਕੀ ਹੋਇਆ ਕੱਲ ਨੂੰ, ਜਿਹੜੀ ਇਹਦੇ ਵਿੱਚ ਜਿਹੜੀ ਵੱਡੀ ਅੱਜ ਆਈ ਗੱਲ, ਜਿਹੜਾ ਬੰਦੇ ਨੇ ਇਹਦੀ ਜ਼ਮਾਨਤ ਦਿੱਤੀ ਸੀਗੀ, ਉਹਦੀ ਜ਼ਮਾਨਤ ਕੈਂਸਲ ਕਰਾ ਕੇ ਪ੍ਰਸ਼ਾਸਨ ਕਹਿੰਦਾ ਸਾਨੂੰ ਲਿਆ ਕੇ ਦਿਓ, ਅਸੀਂ ਇਹਦੇ ਤੇ ਉਹ ਜਿਹੜਾ ਇਹਨੂੰ ਫੜ ਕੇ ਅੰਦਰ ਸਿੱਟਾਂਗੇ। ਦੂਜੀ ਗੱਲ ਸਾਡੀ ਪ੍ਰਸ਼ਾਸਨ ਨਾਲ ਉੱਥੇ ਧੂਰੀ ਦੇ ਨਾਲ ਵੀ ਉੱਥੇ ਗੱਲ ਚੱਲੀ ਹੈ ਵੀ ਜਿਹੜੀਆਂ ਇਹਦੇ ਧਾਰਾਂ ਧਾਰਾਵਾਂ ਵਧਾ ਕੇ ਇਹਦੀ ਪ੍ਰਾਪਰਟੀ ਨੂੰ ਅਟੈਚ ਕਰਨਾ ਨਾਲ।
ਵੀ ਜਿਹੜੀ ਪ੍ਰਾਪਰਟੀ ਉਹਦੀ ਅਟੈਚ ਕਰਨਾ। ਅਸੀਂ ਦੇਖੋ ਪੰਚਾਇਤੀ ਤੌਰ ਤੇ ਵੀ ਇਹ ਬੰਦੇ ਨਾਲ ਗੱਲ ਕਰਕੇ ਦੇਖਿਆ, ਉਸ ਗੱਲ ਤੇ ਵੀ ਨਹੀਂ ਆਇਆ। ਇਹਦੇ ਵਿੱਚ ਜਦੋਂ ਇਹ ਗੱਲ ਕਹਿੰਦਾ ਵੀ ਮੈਂ ਪੈਸੇ, ਮੈਂ ਕਿਹੜਾ ਪੈਸੇ ਲੈਤੇ ਨੇਗੇ। ਦੇਖੋ ਇਹ ਪਰਿਵਾਰ ਨੇ ਹੀ ਕਰਿਆ, ਇਹ ਪਰਿਵਾਰ ਨੇ ਜਿਹੜੇ ਪੈਸੇ ਸੀਗੇ ਕੁੜੀ ਦੇ ਖਾਤੇ 'ਚ ਪਾਏ, ਕੁੜੀ ਦੀ ਜਦੋਂ ਡੈਥ ਹੋ ਗਈ, ਡੈਥ ਡੈਥ ਹੋਣ ਤੋਂ ਬਾਅਦ ਇਹਨਾਂ ਦੇ ਬੇਟੇ ਨੇ ਪੈਸੇ ਉਸ ਖਾਤੇ ਦੇ ਵਿੱਚੋਂ ਕਢਵਾਏ। ਹੁਣ ਤੁਸੀਂ ਇਹ ਗੱਲ ਦੱਸੋ, ਜਿਹੜਾ ਅਸੀਂ ਇਹ ਬੰਦਾ ਇੱਕ ਗੱਲ ਤੋਂ ਮੁਨਕਰ ਹੁੰਦਾ ਸੀਗਾ ਕਿ ਦੇਖੋ ਜੀ ਮੈਂ ਪੈਸੇ ਨਹੀਂ ਲੈਤੇ, ਮੇਰੀ ਕੁੜੀ ਮਰ ਗਈ, ਮੈਂ ਕਿੱਧਰ ਨੂੰ ਜਾਵਾਂ, ਮੇਰਾ ਕੌਣ ਜ਼ਿੰਮੇਵਾਰ ਹੈ। ਹੁਣ ਇਦੋਂ ਵੱਡਾ ਸਬੂਤ ਕਿਉਂ ਕਿ ਕੁੜੀ ਦੇ ਪੈਸੇ ਲੈਤੇ ਉਹ ਕਢਾ ਕੇ ਤੁਸੀਂ ਖਾ ਗਏ। ਜੇ ਤੁਸੀਂ ਅਸੀਂ ਅਸੀਂ ਤਾਂ ਵੀ ਚੁੱਪ ਕਰ ਜਾਂਦੇ ਵੀ ਚਲੋ ਕੁੜੀ ਮਰ ਗਈ, ਪਰ ਪੈਸੇ ਉਹਦੇ ਕੁੜੀ ਦੇ ਖਾਤੇ ਦੇ ਵਿੱਚ ਜਿਹੜਾ ਨੋਮੀਨੀ ਸੀਗਾ, ਮੁੰਡਾ ਸੀਗਾ, ਉਹ ਪੈਸੇ ਕਢਾਏ ਖਾ ਗਏ। ਅਗਲੀ ਜਿਹੜੀ ਬਾਈ ਜਿਹੜੀ ਅਸੀਂ ਆਪਾਂ ਜਿਹੜੀ ਬਾਜਬ ਜਿਹੜੀ ਆਪਾਂ ਗੱਲ ਕਰਨੀ ਹੈ, ਜਿਹੜੀ ਕਿ ਮੀਡੀਆ ਨੇ ਮੇਰੀ ਸਾਰੀ ਤੁਹਾਡਾ ਧੰਨਵਾਦ ਕਰਦਾ, ਮੇਰੀ ਗੱਲ ਪੂਰੇ ਪੰਜਾਬ ਦੇ ਵਿੱਚ ਜਾਣੀ ਚਾਹੀਦੀ ਆ। ਮੇਰਾ ਕੱਲ ਮੇਰੇ ਕੋਲੇ ਇਕੱਲਾ ਇਹਨਾਂ ਦਾ ਮਸਲਾ ਨਹੀਂ, ਮੈਂ ਹਰ ਇੱਕ ਬੰਦੇ ਨਾਲ ਖੜਦਾ। ਅੱਜ ਤੱਕ ਅਨੇਕਾਂ ਕਰੋੜਾਂ ਰੁਪਇਆ ਅਸੀਂ ਏਜੰਟਾਂ ਤੋਂ ਵਾਪਸ ਕਰਵਾ ਚੁੱਕੇ ਹਾਂ, ਜਿੰਨੇ ਵੀ ਜੋਗਰਾ ਹਰ ਇੱਕ ਪੰਜਾਬ ਦੇ ਮਸਲੇ ਤੇ ਲੜਦੇ ਆ। ਪਰ ਜੋ ਇਹ ਪੰਜਾਬ ਦੇ ਵਿੱਚ ਸਮੱਸਿਆ ਬਣੀ ਹੋਈ ਹੈ, ਇਹ ਸਮੱਸਿਆ ਇਹ ਹੋਊਗੀ, ਤੁਸੀਂ ਪਿੰਡਾਂ ਦੀ ਗੱਲ ਕਰ ਲਓ, ਸ਼ਹਿਰਾਂ ਦੀ ਗੱਲ ਕਰ ਲਓ, ਹਰ ਇੱਕ ਪਿੰਡਾਂ ਸ਼ਹਿਰਾਂ ਦੇ ਵਿੱਚ ਇਹ ਏਜੰਟ ਆ ਕੇ ਬਹਿ ਗਏ। ਇਹ ਬਹੁਤ ਵੱਡੀ ਪੰਜਾਬ ਦੀ ਦੁੱਖ ਦਰਦੀ ਆ। ਪੰਜਾਬ ਦਾ ਤੇਰਾਂ ਹਜ਼ਾਰ ਪਿੰਡ ਆ, ਤੇਰਾਂ ਹਜ਼ਾਰ ਪਿੰਡ ਦੇ ਵਿੱਚੋਂ ਹਰ ਇੱਕ ਪਿੰਡ ਦੇ ਵਿੱਚੋਂ ਹਰ ਇੱਕ ਪਿੰਡ ਦੀ ਗੱਲ ਕਰੀਏ, ਸ਼ਹਿਰ ਦੀ ਗੱਲ ਕਰੀਏ, ਕਸਬੇ ਦੀ ਗੱਲ ਕਰੀਏ, ਹਰ ਇੱਕ ਪਿੰਡ ਜਾਂ ਸ਼ਹਿਰ ਦੇ ਵਿੱਚ ਦਸ ਬੰਦਿਆਂ ਦੇ ਨਾਲ ਵੀਹ ਬੰਦਿਆਂ ਦੇ ਨਾਲ ਠੱਗੀ ਏਜੰਟ ਮਾਰੀ ਬੈਠੇ ਹੀ ਨੇਗੇ। ਤੀਹ ਤੇ ਚਾਲੀ ਚਾਲੀ ਲੱਖ ਰੁਪਇਆ ਲੈ ਕੇ ਇਹ ਨੌਜਵਾਨਾਂ ਨੂੰ ਬਾਹਰ ਭੇਜ ਰਹੇ ਨੇ, ਜਿਹਦੇ ਉੱਪਰ ਸਰਕਾਰ ਦੀ ਬਿਲਕੁਲ ਚੁੱਪ ਚੁੱਪੀ ਧਾਰੀ ਹੋਈ ਆ। ਦੋ ਸਾਲ ਹੋ ਗਏ ਮੈਨੂੰ ਲਗਾਤਾਰ ਇਹ ਮੁੱਦੇ ਤੇ ਲੜਦੇ ਨੂੰ, ਦੋ ਸਾਲ ਹੋ ਗਏ ਕੋਈ ਵੀ ਸਰਕਾਰ ਨੇ ਇਹਨਾਂ ਨੂੰ ਸੌ ਸੌ ਦੋ ਦੋ ਸੌ ਕਰੋੜ ਦੀਆਂ ਠੱਗੀਆਂ ਕੀਤੀਆਂ ਨੇ, ਸਰਕਾਰ ਨੇ ਕਿਸੇ ਏਜੰਟਾਂ ਉੱਪਰ ਸਖਤ ਕਾਰਵਾਈਆਂ ਨਹੀਂ ਕੀਤੀਆਂ। ਅੱਜ ਜਿਹੜੀ ਪੰਜਾਬ ਦੀ ਸਿੱਖਿਆ ਪ੍ਰਣਾਲੀ ਬਿਲਕੁਲ ਖਤਮ ਹੋ ਗਈ ਆ। ਹੁਣ ਜਿਹੜਾ ਕਿ ਦੋ ਸਾਲਾਂ ਬਾਅਦ ਸਾਡੇ ਰੌਲਾ ਪਾਉਣ ਦੇ ਨਾਲ ਅਸੀਂ ਨੌਜਵਾਨਾਂ ਨੂੰ ਸਮਝਾਉਣਾ, ਹੁਣ ਜਿਹੜੇ ਕਾਲਜਾਂ ਦੇ ਵਿੱਚ ਕਿਤੇ ਮਸਾਂ ਰੌਣਕਾਂ ਜਿਹੜੀਆਂ ਭਰਤੀਆਂ ਨੇਗੀਆਂ।
ਜੀ, ਜਿਹੜੇ ਏਜੰਟ ਨੇ ਰਾਜਨੀਤਿਕ ਸਹਾਇਤਾ।
ਇੱਕ ਇਸ ਇਸੇ ਗਲਤੀ ਹੋਣਾ ਮੈਂ ਸਾਰੀ ਗਲਤੀ ਵੀ ਜਿਹੜਾ ਹੁਣ ਜਿਹੜੇ ਰੌਣਕਾਂ ਭਰਤੀਆਂ ਨੇਗੀਆਂ ਲੁੱਟ ਕੇ ਖਾ ਗਏ। ਹੁਣ ਜਿਹੜੇ ਰਾਜਨੀਤਿਕ ਜਿਹੜੀ ਰਾਜਨੀਤੀ ਜਿਹੜੇ ਏਜੰਟਾਂ ਉੱਪਰ ਇਹਨਾਂ ਉੱਪਰ ਕਾਰਵਾਈ ਕਿਉਂ ਨਹੀਂ ਹੁੰਦੀ? ਇਹ ਐਡਾ ਵੱਡਾ ਪੰਜਾਬ ਦੇ ਵਿੱਚ ਮਾਫੀਆ ਵੱਧ ਕਿਉਂ ਗਿਆ? ਦੇਖੋ ਇੱਕ ਏਜੰਟ ਕਰੋੜ ਕਰੋੜ ਦੋ ਦੋ ਕਰੋੜ ਰੁਪਇਆ ਰੋਜ਼ ਦਾ ਕਮਾਉਂਦਾ। ਹੁਣ ਜਿਹੜਾ ਇਹਨਾਂ ਉੱਪਰ ਕਾਰਵਾਈ ਇਸ ਕਰਕੇ ਨਹੀਂ ਹੁੰਦੀ ਕਿਉਂਕਿ ਜੇ ਕੋਈ ਏਜੰਟ ਕਰੋੜ ਰੁਪਇਆ ਕਮਾਉਂਦਾ, ਉਹ ਜਾ ਕੇ ਐਮਐਲਏ ਨੂੰ ਚੜਾਵਾ ਚੜਾਉਂਦਾ, ਉਹ ਪ੍ਰਸ਼ਾਸਨ ਨੂੰ ਜਾ ਕੇ ਚੜਾਵਾ ਚੜਾਉਂਦਾ, ਇਸ ਕਰਕੇ ਉਹਦੇ ਉੱਪਰ ਕਾਰਵਾਈ ਨਹੀਂ ਹੁੰਦੀ। ਹੁਣ ਇੱਥੇ ਆਪਾਂ ਬਰਨਾਲਾ ਜ਼ਿਲ੍ਹਾ ਦੇ ਵਿੱਚ ਖੜੇ ਹਾਂ, ਕਿੱਡੀ ਦੁੱਖ ਦੀ ਗੱਲ ਹੈ। ਇੱਥੋਂ ਸਾਡਾ ਚੁਣਿਆ ਹੋਇਆ ਐਮਪੀ, ਪਹਿਲਾਂ ਆਪਣਾ ਮੰਤਰੀ ਵੀ ਰਿਹਾ ਮੀਤ ਹੇਰ, ਮੈਂ ਉਹਦਾ ਬਹੁਤ ਵੱਡਾ ਵਿਦਰੋਹ ਵਿਰੋਧ ਕੀਤਾ,
ਲੁਧਿਆਣਾ ਜ਼ਿਲ੍ਹਾ ਜੀ, ਇਹ ਲੁਧਿਆਣਾ ਜ਼ਿਲ੍ਹਾ।
ਇਹ ਲੁਧਿਆਣੇ ਚ ਪੈਂਦਾ ਜੀ ਇਹ ਪਿੰਡ,
ਮੈਂ ਉਹਦਾ ਬਹੁਤ ਵੱਡਾ ਵਿਰੋਧ ਕੀਤਾ, ਹਾਂ ਮੈਂ ਉਹਦਾ ਬਹੁਤ ਵੱਡਾ ਜਿਹੜਾ ਵਿਰੋਧ ਕੀਤਾ, ਇਹ ਲੁਧਿਆਣੇ 'ਚ ਪੈਂਦਾ, ਚਲੋ ਕੋਈ ਗੱਲ ਨਹੀਂ, ਨਾਲ ਹੀ ਬਰਨਾਲਾ ਲੱਗਦਾ ਹੈਨਾ।
ਇਹ ਲੁਧਿਆਣੇ ਚ ਪੈਂਦਾ।
ਉਹਦਾ ਮੈਂ ਵਿਰੋਧ ਕੀਤਾ, ਉਹਦਾ ਜਿਹੜੀ ਏਜੰਟ ਸੀ ਰੀਤ ਕੌੜਾ, ਉਹਨੇ ਦੋ ਸੌ ਕਰੋੜ ਦੀ ਠੱਗੀ ਮਾਰੀ ਹੋਈ ਹੈ। ਉਹਦੇ ਉੱਪਰ ਜਿਹੜੀਆਂ ਕੋਈ ਕਾਰਵਾਈਆਂ ਨਹੀਂ ਹੈਗੀਆਂ, ਉਹਨਾਂ ਨੂੰ ਜਾ ਕੇ ਸਨਮਾਨਿਤ ਕਰ ਰਹੇ ਨੇ ਸਾਡੇ ਲੀਡਰ।
ਹੁਣ ਇਹ ਜਿਹੜੀ ਪੰਜਾਬ ਦੀ ਸਮੱਸਿਆ ਹੈ, ਇਹਦੇ ਉੱਪਰ ਕੋਈ ਅੱਜ ਤੱਕ ਜਿਹੜਾ ਸਾਡਾ ਰੌਲਾ ਪਾਉਣ ਦੇ ਨਾਲ ਅੱਜ ਜਿਹੜਾ ਇਹ ਰਿਜ਼ਲਟ ਆਇਆ ਕਿ ਸਕੂਲਾਂ ਕਾਲਜਾਂ ਦੇ ਵਿੱਚ ਨੌਜਵਾਨਾਂ ਨੂੰ ਸਮਝਾਉਣੇ ਆ ਵੀ ਭਰਾਵੋ ਇੱਥੇ ਪੜ੍ਹੋ, ਕੋਸ਼ਿਸ਼ ਕਰੋ ਜੇ ਸਰਕਾਰੀ ਨਹੀਂ ਨੌਕਰੀ ਮਿਲਦੀ, ਜੇਕਰ ਸਰਕਾਰ ਤੁਹਾਡੀਆਂ ਨੌਕਰੀਆਂ ਖੋਹ ਕੇ ਬਾਹਰਲਿਆਂ ਨੂੰ ਦੇ ਰਹੀ ਆ ਤਾਂ ਤੁਸੀਂ ਕੋਸ਼ਿਸ਼ ਕਰੋ ਇੱਥੇ ਪ੍ਰਾਈਵੇਟ ਕੰਮ ਚਲਾਓ, ਕੋਈ ਨਾ ਕੋਈ ਕੰਮ ਚਲਾ ਕੇ ਕਾਮਯਾਬ ਹੋ ਸਕਦੇ ਹੋ। ਅੱਜ ਸਕੂਲਾਂ ਕਾਲਜਾਂ ਦੇ ਵਿੱਚ ਤਾਂ ਇਹ ਕਿਤੇ ਜਾ ਕੇ ਐਡਮਿਸ਼ਨਾਂ ਹੋਣੀਆਂ ਸ਼ੁਰੂ ਹੋਈਆਂ ਨੇਗੀਆਂ। ਇਸ ਕਰਕੇ ਸਰਕਾਰ ਨੇ ਇਹਨਾਂ ਏਜੰਟਾਂ ਉੱਪਰ ਜਿਹੜਾ ਕਿ ਕਈ ਬੰਦੇ ਇਸ ਪ੍ਰਕਾਰ ਦੀ ਗੱਲ ਕਰਦੇ ਨੇ, ਕਈ ਸਰਕਾਰੀ ਲੀਡਰ, ਕਈ ਜਾਂ ਸਰਕਾਰੀ ਬੰਦੇ ਇਹ ਗੱਲ ਕਰਦੇ ਨੇ ਵੀ ਦੇਖੋ ਇਹ ਕਿਹੜਾ ਏਜੰਟ ਕਿਹੜਾ ਘਰੋਂ ਪੈਸੇ ਲੈ ਕੇ ਆਉਂਦੇ ਨੇ, ਨਾ ਠੱਗੀ ਮਰਵਾਓ। ਇਸ ਚੀਜ਼ ਦਾ ਮੈਂ ਸਾਰੇ ਲੋਕਾਂ ਨੂੰ ਜਵਾਬ ਦੇਣਾ ਚਾਹਣਾ ਕਿ ਜਦੋਂ ਕਿਸੇ ਚੀਜ਼ ਦੀ ਮਸ਼ਹੂਰੀ ਚੱਲਦੀ ਹੁੰਦੀ ਹੈ, ਕਿਸੇ ਚੀਜ਼ ਦੀ ਐਡ ਚੱਲਦੀ ਹੁੰਦੀ ਹੈ, ਤਾਂ ਤੁਸੀਂ ਮੱਲੋ ਮੱਲੀ ਉਹ ਚੀਜ਼ ਨੂੰ ਖਰੀਦ ਲੈਂਦੇ ਹੋ ਵੀ ਆਹ ਬੰਦੇ ਨੇ ਮਸ਼ਹੂਰੀ ਕੀਤੀ, ਆਹ ਬੰਦੇ ਨੇ ਐਡ ਕੀਤੀ। ਇਹਦੀਆਂ ਐਡਾਂ ਵੱਡੇ ਵੱਡੇ ਲੀਡਰਾਂ ਨੇ ਕੀਤੀਆਂ, ਇਹ ਏਜੰਟਾਂ ਦੀਆਂ, ਇਹਨਾਂ ਦੀਆਂ ਐਡਾਂ ਵੱਡੇ ਵੱਡੇ ਐਕਟਰਾਂ ਨੇ ਕੀਤੀਆਂ, ਸਾਰਿਆਂ ਨੇ ਇਹਨਾਂ ਦੇ ਐਡਾਂ ਕੀਤੀਆਂ, ਤਾਂ ਇਹ ਪੰਜਾਬ ਦੇ ਵਿੱਚ ਮਾਫੀਆ ਵਧਿਆ। ਇਹ ਮਾਫੀਆ ਵਧਣ ਦਾ ਇਹ ਕਾਰਨ ਹੈ। ਹੁਣ ਤੁਸੀਂ ਇਹ ਦੇਖੋ, ਜਿਹੜੇ ਕਿ ਸਰਕਾਰ ਜਦੋਂ ਸਹਾਇਤਾ ਦੇ ਰਹੀ ਆ ਵੀ ਬਾਹਰ ਜਾਓ, ਬਾਹਰ ਜਾਓ, ਬਾਹਰ ਜਾਓ, ਤਾਂ ਇਹ ਲੋਕਾਂ ਨਾਲ ਠੱਗੀਆਂ ਵੱਜੀਆਂ, ਊਂ ਨਹੀਂ ਠੱਗੀਆਂ ਵੱਜੀਆਂ। ਤੁਸੀਂ ਅੱਜ ਕਹਿ ਦਿੰਦੇ ਹੋ ਵੀ ਇਹ ਕਿਹੜਾ ਏਜੰਟਾਂ ਦੇ ਕੋਲ ਗਏ ਲੋਕ, ਇਹ ਏਜੰਟਾਂ ਦੇ ਕੋਲ ਨਹੀਂ ਜਾਂਦੇ, ਲੋਕਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਫਿੱਟ ਕੀਤੀ ਨੌਜਵਾਨਾਂ ਦੇ ਵੀ ਬਾਹਰ ਜਾਓ, ਬਾਹਰ ਜਾਓ। ਕਿਸਾਨਾਂ ਦੇ ਪੁੱਤ ਜ਼ਮੀਨਾਂ ਵੇਚ ਕੇ, ਮਜ਼ਦੂਰਾਂ ਦੇ ਪੁੱਤ ਦੁਬਈ, ਅਰਮੀਨੀਆ, ਸਾਊਦੀ ਅਰਬ ਤੋਂ ਕਿੱਥੋਂ ਕਿੱਥੋਂ ਅਸੀਂ ਕਢਾ ਕੇ ਲੈ ਕੇ ਆਏ ਹਾਂ। ਕਿੰਨੀਆਂ ਠੱਗੀਆਂ ਵੱਜੀਆਂ ਨੇ, ਅੱਜ ਤੱਕ ਸਰਕਾਰ ਨੇ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਵਿੱਢੀ। ਜੇ ਕਾਰਵਾਈ ਹੋਈ ਹੁੰਦੀ ਤਾਂ ਆਹ ਜਿਹੜੇ ਸਾਨੂੰ ਧਰਨੇ ਲਾਉਣ ਦੀ ਲੋੜ ਨਾ ਪੈਂਦੀ। ਅੱਜ ਜੇਕਰ ਮੈਂ ਇੱਥੇ ਨਾ ਆਉਂਦਾ ਤਾਂ ਵਾਟਰ ਬਾਕਸ ਦੇ ਉੱਪਰ ਜੇ ਪਰਿਵਾਰ ਖੁਦਕੁਸ਼ੀ ਕਰ ਜਾਂਦਾ ਤੇ ਇਹਦਾ ਕੌਣ ਜ਼ਿੰਮੇਵਾਰ ਸੀ? ਮੈਂ ਮਾਂ ਪਿਓ ਦੇ ਮਿੰਨਤਾਂ ਤਰਲੇ ਨਹੀਂ ਸੀਗੀ, ਜੇ ਤੋਂ ਸਾਲ ਮਾਰ ਜਾਂਦੇ ਕੌਣ ਜ਼ਿੰਮੇਵਾਰ ਸੀ? ਹੁਣ ਇਹਨਾਂ ਤੋਂ ਕੁਛ ਨਾ ਕਰਨੇ ਆ ਕੇ ਬਾਅਦ ਵਕਤ ਚਲੇ ਕਰਦੇ ਨੇ, ਕੌਣ ਜ਼ਿੰਮੇਵਾਰ ਸੀ? ਮਾਂ ਨਹੀਂ ਜਾਂਦੇ। ਇਹ ਪਰਿਵਾਰਾਂ ਦੇ ਹਾਲਾਤ ਹੋਏ ਪਏ ਨੇ। ਕੱਲ੍ਹ ਦੇ ਵਿੱਚ ਜਿਹੜਾ ਸਰਕਾਰ ਜੀ ਜਿਹੜੇ ਗੱਲਾਂ ਮੁੱਖ ਮੰਤਰੀ ਕਰਦਾ ਹੁੰਦਾ, ਆਹ ਦੂਜਾ ਭਰਾਵਾ ਆਹ ਕੁਛ ਪੰਜਾਬ ਦੇ ਵਿੱਚ ਹੋ ਰਿਹਾ। ਇਸ ਕਰਕੇ ਇਹ ਚੀਜ਼ ਨੂੰ ਦੇਖਣ ਦੀ ਲੋੜ ਆ ਤੇ ਆਉਣ ਵਾਲੇ ਦਿਨਾਂ ਵਿੱਚ ਸਾਰੇ ਏਜੰਟ ਧਿਆਨ ਨਾਲ ਇਹ ਗੱਲ ਸੁਣ ਲੈਣ। ਅਸੀਂ ਕਿਸੇ ਨੂੰ ਬਖਸ਼ਣਾ ਨਹੀਂ, ਅਸੀਂ ਕਿਸੇ ਨੂੰ ਛੱਡਣਾ ਨਹੀਂ। ਅਸੀਂ ਮੋਹਾਲੀ ਤੋਂ ਆਉਣ ਵਾਲੇ, ਥੋੜ੍ਹੀ ਜਿਹੀ ਗਰਮੀ ਕਰਕੇ ਅਸੀਂ ਪ੍ਰੋਗਰਾਮ ਬੰਦ ਕਰਿਆ ਹੋਇਆ, ਅਸੀਂ ਮੋਹਾਲੀ ਤੋਂ ਵੱਡੇ ਪ੍ਰੋਗਰਾਮ ਲਿਖਾਂਗੇ, ਉੱਥੇ ਸਾਰੇ ਜ਼ਿਲ੍ਹਿਆਂ ਦੇ ਵਿੱਚ, ਸਾਰੇ ਪਿੰਡਾਂ ਦੇ ਵਿੱਚ ਜਾ ਕੇ ਜਲੂਸ ਕੱਢਾਂਗੇ। ਜਿਹੜੇ ਲੋਕਾਂ ਨੂੰ ਮੈਂ ਗੱਲ ਕਹਿਣਾ ਹੁੰਦਾ, ਮੇਰੇ ਕੋਲੇ ਆਉਂਦੇ ਨੇ ਲੋਕ, ਮੇਰੇ ਕੋਲੇ ਆਉਣ ਤੋਂ ਪਹਿਲਾਂ ਦੋ ਤਿੰਨ ਕਾਰਵਾਈਆਂ ਏਜੰਟਾਂ ਦੇ ਖਿਲਾਫ ਹੋਣੀਆਂ ਚਾਹੀਦੀਆਂ ਨੇ। ਇੱਕ ਤਾਂ ਪਿੰਡਾਂ ਦੇ ਵਿੱਚ ਫੋਟੋਆਂ, ਪੋਸਟਰ, ਬੈਨਰ ਕਢਾ ਕੇ ਲਾਓ, ਉਹਨਾਂ ਦਾ ਪੂਰਾ ਜਲੂਸ ਕੱਢੋ। ਇਹ ਤੋਂ ਪਹਿਲਾਂ ਇੱਕ ਧਰਨਾ ਚਲਾਓ। ਹੁਣ ਇਹ ਪਰਿਵਾਰ ਨਾਲ ਮੈਂ ਆ ਕੇ ਖੜਾ, ਪਰਿਵਾਰ ਘੱਟੋ ਘੱਟ ਧਰਨੇ ਦੇ ਉੱਪਰ ਤਾਂ ਚਲਾ ਰਿਹਾ ਸੀ ਨਾ, ਬੈਠਾ ਤਾਂ ਹੈਗਾ ਸੀ ਨਾ। ਇਸ ਕਰਕੇ ਇਸ ਤਰ੍ਹਾਂ ਦੀਆਂ ਜਿਹੜੀਆਂ ਕਾਰਵਾਈਆਂ ਆਪ ਵੀ ਲੋਕ ਕਰਨ, ਆਪ ਵੀ ਜਿਹੜੇ ਸਾਰੇ ਲੋਕ ਸਹਿਯੋਗ ਦੇਣ, ਇਹ ਪੰਜਾਬ ਦੇ ਵਿੱਚੋਂ ਏਜੰਟ ਮਾਫੀਆ ਖਤਮ ਕਰੀਏ, ਮਾਫੀਆ ਦੀ ਜੜ ਪੱਟੀਏ। ਇਹ ਸਾਰਿਆਂ ਨੂੰ ਲੋੜ ਹੈ, ਪੰਜਾਬ ਦੀ ਇਸ ਟਾਈਮ ਬਹੁਤ ਵੱਡੀ ਲੋੜ ਬਣੀ ਹੋਈ ਹੈ। ਮੀਡੀਆ ਦਾ ਬਹੁਤ ਬਹੁਤ ਧੰਨਵਾਦ।
ਇੱਕ ਇੱਕ ਗੱਲ ਹੋਰ ਕਰਨੀ ਸੀ, ਜਿਸ ਤਰ੍ਹਾਂ ਧਰਨਾ ਇਹਦੇ ਪਿੰਡ ਵਿੱਚ ਲੱਗਿਆ ਹੋਇਆ, ਆਮ ਹੁੰਦਾ ਪਿੰਡ ਦੇ ਲੋਕਾਂ ਦਾ ਬਹੁਤ ਵਿਰੋਧ ਹੁੰਦਾ ਵੀ ਕਿਉਂ ਧਰਨਾ ਲਾਇਆ, ਇੱਥੇ ਕੀ ਮਾਮਲਾ ਜੀ?
ਹਾਂਜੀ ਵੀਰੇ, ਹਾਂਜੀ ਵੀਰੇ, ਇੱਥੇ ਮਾਮਲਾ ਇਹ ਆ ਬਾਈ, ਪਿੰਡ ਦੇ ਬੱਚੇ ਬੱਚੇ ਨੇ ਸਾਥ ਦਿੱਤਾ ਕਿ ਇਹ ਠੱਗ ਨੇ, ਇਹਨਾਂ ਨੇ ਠੱਗੀ ਮਾਰੀ ਆ। ਸਾਰੇ ਪਿੰਡ ਨੇ, ਨਗਰ ਨੇ ਸਾਥ ਦਿੱਤਾ। ਨਗਰ ਹੋਰ ਬਹੁਤ ਸਾਰੀਆਂ ਕਾਰਵਾਈਆਂ ਕਰਾਉਣ ਲਈ ਜਾ ਰਿਹਾ। ਨਗਰ ਨੇ ਇੱਥੋਂ ਤੱਕ ਗੱਲ ਕਹਿਤੀ ਪਰਿਵਾਰ ਨੂੰ ਵੀ ਭਾਈ ਜੇ ਤੁਸੀਂ ਪੈਸੇ ਨਹੀਂ ਦੇ ਸਕਦੇ ਤਾਂ ਅਸੀਂ ਪਿੰਡ ਦੇ ਵਿੱਚ ਫੰਡ ਇਕੱਠਾ ਕਰਕੇ ਦੇ ਦਈਏ। ਹੁਣ ਇਦੋਂ ਹੋਰ ਨਗਰ ਕੀ ਦੇਵੇ? ਇਦੋਂ ਹੋਰ ਬੇਇੱਜ਼ਤੀ ਦੀ ਗੱਲ ਕੀ ਹੋ ਸਕਦੀ ਹੈ?
ਇੱਕ ਹੋਰ ਸਿੱਧੂ ਸਾਹਿਬ, ਜਿਸ ਤਰ੍ਹਾਂ ਜਿਹੜਾ ਆ ਉਹ ਆਪ ਦੀ ਧੁੱਪ ਦੇ ਵਿੱਚ ਦੇਰ ਸ਼ਾਮ ਤੱਕ ਚੱਲਿਆ ਇਹ ਪ੍ਰੋਟੈਸਟ, ਤੇ ਇਹਦੇ ਵਿੱਚ ਪੰਜਾਬ ਸਰਕਾਰ ਦੀ ਔਰ ਜਿਹੜਾ ਸਿਵਲ ਪ੍ਰਸ਼ਾਸਨ ਦੀ, ਕਿਉਂਕਿ ਐਸਡੀਐਮ ਦਾ ਹੋਣਾ ਬਹੁਤ ਜ਼ਰੂਰੀ ਸੀ, ਸਿਵਲ ਪ੍ਰਸ਼ਾਸਨ ਦੀ ਤੇ ਪੁਲਿਸ ਪ੍ਰਸ਼ਾਸਨ ਦੀ ਤੁਹਾਡੀ ਡੀਐਸਪੀ ਸਾਹਿਬ ਨਾਲ ਜਿਹੜੀ ਮੀਟਿੰਗ ਆ ਉਹ ਏਸੀ ਹਾਲ ਦੇ ਵਿੱਚ ਹੁੰਦੀ ਆ, ਤੇ ਜਿਹੜਾ ਡੀਐਸਪੀ ਆ ਉਹ ਇੱਥੇ ਮੂੰਹ ਦਿਖਾ ਕੇ ਚਲਿਆ ਗਿਆ, ਤੇ ਫਿਰ ਇਹਨਾਂ ਦੀ ਦੋਵਾਂ ਦੀ ਕਾਰਗੁਜ਼ਾਰੀ ਕੀ ਰਹੀ ਹੈ?
ਹਾਂਜੀ, ਹੂੰ ਸਭ ਤੋਂ ਪਹਿਲਾਂ ਦੀ ਇਹਨਾਂ ਦੀ ਕਾਰਗੁਜ਼ਾਰੀ, ਪੁਲਿਸ ਦੀ ਕਾਰਵਾਈ ਤੋਂ ਪਹਿਲਾਂ, ਪੁਲਿਸ ਦੀ ਕਾਰਵਾਈ ਤੇ ਵੀ ਗੱਲ ਕਰਨਾ, ਐਸਡੀਐਮ ਦੀ ਕਾਰਵਾਈ ਤੇ ਵੀ ਗੱਲ ਕਰਨਾ। ਇਸ ਤੋਂ ਪਹਿਲਾਂ ਜਿਹੜੀ ਕਾਰ ਜਿਹੜੀ ਕਾਰਗੁਜ਼ਾਰੀ ਆ ਨਾ, ਆਪਾਂ ਨੂੰ ਖਾਸ ਕਰਕੇ ਜਿਹੜੇ ਆਪਣੇ ਜਿਹਨੇ ਆਪਣੇ ਵੋਟਾਂ ਲੈਣ ਵੇਲੇ ਆਪਣੇ ਆ ਕੇ ਲਾਲਾਂ ਚੜਦੇ ਨੇਗੇ, ਉਹਨਾਂ ਤੇ ਗੱਲ ਕਰਨੀ ਬਣਦੀ ਹੈ। ਕਿੰਨੇ ਪਿੰਡਾਂ ਦਾ ਇੱਥੇ ਇਕੱਠ ਹੋਇਆ, ਜਿਹੜੇ ਵੋਟਾਂ ਲੈਣ ਵਾਲੇ ਆ ਕੇ ਲੋਕਾਂ ਦੇ ਲੁੱਲਣੇ ਕੱਢਦੇ ਨੇ, ਪੈਰੀਂ ਹੱਥ ਲਾਉਂਦੇ ਨੇ, ਕੀ ਇੱਥੇ ਚੁਣੇ ਹੋਏ ਐਮਐਲਏ ਦਾ ਫਰਜ਼ ਨਹੀਂ ਸੀ ਬਣਦਾ? ਜੇਕਰ ਚੁਣਿਆ ਹੋਇਆ ਜਿਹੜਾ ਨੁਮਾਇੰਦਾ ਹੈ, ਜਿਹਨੂੰ ਅਸੀਂ ਵੋਟਾਂ ਪਾਈਆਂ ਨੇਗੀਆਂ, ਜਿਹਨੂੰ ਅਸੀਂ ਕੁਰਸੀ ਤੇ ਬਿਠਾਇਆ ਹੈ, ਜੇ ਉਹ ਆ ਕੇ ਗੱਲ ਸੁਣਦਾ ਤਾਂ ਪ੍ਰਸ਼ਾਸਨ ਨੇ ਵੀ ਤਾਂ ਆਪੀ ਆਉਣਾ ਸੀ ਭੱਜਿਆ ਭੱਜਿਆ। ਇਹ ਗੱਲ ਸਭ ਤੋਂ ਪਹਿਲਾਂ ਸਾਨੂੰ ਸਾਡੇ ਲੋਕਾਂ ਨੂੰ ਇਹ ਚੀਜ਼ ਸਮਝ ਲੈਣੀ ਚਾਹੀਦੀ ਹੈ ਵੀ ਐਡਾ ਵੱਡਾ ਪਿੰਡਾਂ ਦਾ ਇਕੱਠ ਹੋਵੇ, ਵੋਟਾਂ ਦੇ ਸਾਡੇ ਲਾਲਾਂ ਚੜਦੇ ਫਿਰਦੇ ਨੇ। ਅੱਜ ਇੱਥੋਂ ਦਾ ਆ ਕੇ ਮੌਜੂਦਾ ਐਮਐਲਏ ਨੇ ਗੱਲ ਨਹੀਂ ਸੁਣੀ। ਧੂਰੀ ਦੇ ਐਮਐਲਏ ਨੂੰ ਵੀ ਚਾਹੀਦਾ ਸੀਗਾ ਜਿੱਥੇ ਕੋਈ ਮੁੱਖ ਮੰਤਰੀ ਦਾ ਇਲਾਕਾ, ਉੱਥੇ ਮੁੱਖ ਮੰਤਰੀ ਜਿੱਤਿਆ ਹੋਇਆ, ਇੱਥੋਂ ਦਾ ਜਿਹੜਾ ਰਾਏਕੋਟ ਦਾ ਇੱਥੋਂ ਬਣਦਾ ਰਾਏਕੋਟ ਦਾ ਐਮਐਲਏ, ਉਹਦਾ ਵੀ ਇੱਥੇ ਆਉਣ ਦਾ ਹੱਕ ਬਣਦਾ ਸੀਗਾ। ਜੇਕਰ ਚੁਣੇ ਹੋਏ ਨੁਮਾਇੰਦੇ ਇੱਥੇ ਆ ਸਕਦੇ ਨੇ, ਆਉਣ ਤਾਂ ਪ੍ਰਸ਼ਾਸਨ ਤਾਂ ਆਪੀ ਆਊ। ਠੀਕ ਹੈ ਨਾ ਗੱਲ? ਮੈਂ ਹੁਣ ਤੁਸੀਂ ਦੇਖੋ ਕਿੰਨੇ ਕੰਮ ਛੱਡ ਕੇ ਆਇਆ ਮੈਂ, ਉਹਦੇ ਬੁੱਧਵਾਰ ਨੂੰ ਪਿੰਡ ਦੇ ਵਿੱਚ ਬਹਿਣਾ। ਜੇ ਕੋਈ ਚੰਗਾ ਰਾਜਨੀਤਿਕ ਚੰਗਾ ਐਮਐਲਏ ਹੋਵੇ, ਇਹ ਆਪਦੇ ਪਿੰਡਾਂ ਦੇ ਵਿੱਚ ਬਿਠਾ ਕੇ ਮਸਲੇ ਹੱਲ ਕਰਾ ਸਕਦਾ। ਜਦੋਂ ਝੂਠੇ ਪਰਚੇ ਕਰਾਉਣੇ ਨੇ ਇਹਨਾਂ ਨੇ ਉੱਪਰ, ਜਦੋਂ ਸਾਡੇ ਵਰਗੇ ਦੇ ਉੱਪਰ ਝੂਠੇ ਕਿਤੇ ਚੈਨੀ ਚੋਰ ਬਣਾਉਣਾ, ਕਿਤੇ ਕੁਛ ਬਣਾਉਣਾ, ਉਦੋਂ ਝੂਠੀਆਂ ਧਾਰਾਵਾਂ ਕਿਵੇਂ ਲੈਤੀਆਂ ਨੇ? ਜੇਕਰ ਹੁਣ ਇਹਦੇ ਉੱਪਰ ਸਖਤ ਕਾਰਵਾਈ ਹੋਵੇ, ਇਹ ਬੰਦਾ ਕਿੱਧਰੋਂ ਭੱਜੂਗਾ? ਇਹਦੇ ਉੱਪਰ ਫੜ ਕੇ ਗੋਲੀਆਂ ਦਾ ਪਰਚਾ ਪਾਓ, ਜਿਵੇਂ ਮੇਰੇ ਉੱਪਰ ਕਿਤੇ ਚੈਨੀ ਚੋਰ ਬਣਾਤਾ, ਕਿਤੇ ਕੁਛ ਬਣਾਤਾ, ਇਹ ਤਾਂ ਆਪੀ ਆਰਾਮ ਦਾ ਇਹਨੂੰ ਵੀ ਜਾ ਕੇ ਬਰਫ਼ ਤੇ ਪਾਇਆ ਹੁੰਦਾ, ਇਹਨੂੰ ਬਰਫ਼ ਤੇ ਜਾ ਕੇ ਉਲਟਾਇਆ ਹੁੰਦਾ। ਹੁਣ ਇੱਥੋਂ ਦੀ ਆਪਣਾ ਮੈਂ ਪਿਛਲੇ ਦਿਨਾਂ ਦੀ ਗੱਲ ਦੱਸਦਾ ਬਾਈ, ਆ ਆਪਣਾ ਲੁਧਿਆਣੇ ਦੀ ਏਜੰਟ ਹੈ, ਲੁਧਿਆਣੇ ਦੀ ਏਜੰਟ ਆ, ਮੇਰੇ ਉੱਪਰ ਉਹਨਾਂ ਨੇ ਪੁਲਿਸ ਨੇ ਕਾਰਵਾਈ ਕਰਤੀ, ਕਹਿੰਦੇ ਤੂੰ ਉਹਨੂੰ ਧਮਕੀ ਦਿੱਤੇ ਦਿੱਤੇ ਜੋ ਦਿੱਤੇ, ਚਲੋ ਮੈਂ ਉਹ ਭੁਗਤ ਲੂੰਗਾ। ਮੈਂ ਪਹਿਲੀ ਗੱਲ ਕੋਈ ਧਮਕੀ ਨਹੀਂ ਦਿੱਤੀ, ਉਹਨੇ ਝੂਠਾ ਪਰਚਾ ਕਰਾਇਆ ਮੇਰੇ ਤੇ ਕਰਤਾ। ਮੈਨੂੰ ਉਸ ਪਰਚੇ ਦੇ ਵਿੱਚ ਜਾ ਕੇ ਕਿੰਨਾ ਜਾ ਕੇ ਪੁਲਿਸ ਨੇ ਟੌਰਚਰ ਕੀਤਾ, ਪਰ ਉਹਦੇ ਉੱਪਰ ਅੱਠ ਨੌ ਪਰਚੇ ਸੀ ਕਰਵਾਤੇ, ਕਿੰਨੇ ਵਾਰੀ ਉਹਦੇ ਬਾਅਦ ਧਰਨਾ ਲਾਏ, ਇੱਕ ਵਾਰੀ ਜਦੋਂ ਭੱਜ ਨੇ, ਇੱਕ ਵਾਰੀ ਵੀ ਪੁਲਿਸ ਨੇ ਗ੍ਰਿਫਤਾਰੀ ਨਹੀਂ ਗ੍ਰਿਫਤਾਰੀ ਨਹੀਂ ਪਾਈ। ਦੱਸੋ ਜੀ, ਇੱਕ ਵਾਰੀ ਵੀ ਉਹਦੀ ਅਰੈਸਟ ਨਹੀਂ ਪਾਈ। ਦੱਸੋ ਜੀ ਕਿੱਧਰ ਨੂੰ ਜਾਈਏ? ਇਹ ਹਾਲਾਤ ਨੇ ਪੰਜਾਬ ਦੇ।
ਤੁਹਾਨੂੰ ਲੱਗਦਾ ਕਿ ਜੇ ਤੁਸੀਂ ਨਾ ਆਉਂਦੇ ਤਾਂ ਕੋਈ ਅਣਸੁਖਾਵੀਂ ਘਟਨਾ ਵਾਪਰ?
ਬਿਲਕੁਲ ਬਾਈ ਜੀ, ਮੈਂ ਅਜੇ ਤਾਂ ਮੈਂ ਮਾਂ ਦੀ ਮਿੰਨਤਾਂ ਕੱਢੀਆਂ, ਇਹ ਮਾਂ ਕੱਲ ਨੂੰ ਪੁੱਤ ਕਿੱਥੇ ਮਾਂ ਦਿਖਾਉਂਦਾ, ਮਾਂ ਕਿੱਥੋਂ ਭਾਲਦਾ, ਪਿਓ ਕਿੱਥੇ ਭਾਲਦਾ। ਬਿਲਕੁਲ ਇਹਨਾਂ ਨੇ ਖੁਦ ਇਹਨਾਂ ਨੂੰ ਛਾਲ ਮਾਰਨ ਨੂੰ ਤਿਆਰ ਖੜੇ ਜੀ ਉੱਥੋਂ। ਇਹ ਤਾਂ ਮੈਂ ਮਿੰਨਤਾਂ ਤਰਲੇ ਕੱਢੇ ਵੀ ਕੋਈ ਗੱਲ ਨਹੀਂ, ਆਪਾਂ ਖੜੇ ਆ, ਆਪਾਂ ਜਿੰਨੇ ਵੀ ਜੋਗਰੇ ਆਪਾਂ ਇਸ ਮਸਲੇ ਦਾ ਹੱਲ ਕੋਈ ਨਾ ਕੋਈ ਕੱਢਦੇ ਆ। ਜੇ ਜਾਨ ਤੋਂ ਉੱਪਰ ਤਾਂ ਕੁਝ ਨਹੀਂ ਹੈਗਾ, ਜੇ ਜਾਨ ਚਲੀ ਜਾਂਦੀ ਕੀ ਕਰਦੇ ਦੱਸੋ? ਇਹ ਬਦਲ ਵਾਪਰਨੀ ਜਿੱਥੇ। ਧੰਨਵਾਦ ਬਾਈ ਮੀਡੀਆ ਦਾ ਬਹੁਤ ਬਹੁਤ ਮਿਹਰਬਾਨੀ।